ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿ ਅਮਰੀਕਾ ਦੇ ਵਿੱਚ ਬੈਠੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਪੰਜਾਬ ਦੇ DGP ਤੇ ਮੁੱਖ ਮੰਤਰੀ ਨੂੰ ਜਿਹੜੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਵੈਸੇ ਮੈਂ ਉਹ ਜਿਹੜੀ ਧਮਕੀ, ਜਿਹੜਾ ਗੁਰਪਤਵੰਤ ਪੰਨੂ ਦਾ ਬਿਆਨ ਫਿਲਹਾਲ ਨਹੀਂ ਦੇਖਿਆ, ਪਰ ਸੋਸ਼ਲ ਮੀਡੀਆ ਤੇ ਇਹ ਬਹੁਤ ਚੱਲ ਰਿਹਾ ਤੇ ਬਹੁਤ ਹੀ ਇੱਕ ਨਿੰਦਣਯੋਗ ਘਟਨਾ ਗੀ। ਇਹਨੂੰ ਆਪਾਂ ਕਾਰਵਾਈ ਕਹਿ ਦਈਏ ਕਿ ਕਿਸੇ ਵੀ ਪੰਜਾਬ ਦੇ ਮੁੱਖ ਮੰਤਰੀ ਜਾਂ DGP ਨੂੰ ਇਸ ਤਰ੍ਹਾਂ ਧਮਕੀ ਦੇਣੀ, ਥ੍ਰੈਟ ਦੇਣੀ ਕਿਸੇ ਨੂੰ, ਬਹੁਤ ਹੀ ਇਹ ਇੱਕ ਅਪਰਾਧਿਕ ਮਾਮਲਾ ਹੈਗਾ। ਇਹਨ ਇਹਦੀ ਅਸੀਂ ਨਿੰਦਿਆ ਕਰਦੇ ਹਾਂ, ਕਿਉਂਕਿ ਹਰੇਕ ਮੁਲਕ ਦੇ, ਹਰੇਕ ਸਟੇਟ ਦੇ ਮੁੱਖ ਮੰਤਰੀ ਜਾਂ ਹੋਣ, ਪ੍ਰਧਾਨ ਮੰਤਰੀ ਹੋਣ, DGP ਹੋਣ, ਉਹਨਾਂ ਨੇ ਆਪਣਾ ਆਪਣਾ ਜਿਹੜਾ ਮੁਲਕ, ਦੇਸ਼, ਸਟੇਟ ਵੇਖਣੀ ਹੁੰਦੀ ਆ। ਇਸ ਕਰਕੇ ਇਹ ਆਪਾਂ ਇਹਨਾਂ ਧਮਕੀਆਂ ਨੂੰ ਬਹੁਤਾ ਉਹਨਾਂ ਲਈ ਹੈ, ਕਿਉਂਕਿ ਗੁਰਪਤਵੰਤ ਪੰਨੂ ਵੱਲੋਂ ਕਈ ਵਾਰ ਵੱਖ-ਵੱਖ ਜਿਹੜਾ ਹੈਗਾ ਗਾ ਕਾਫੀ ਸਾਲਾਂ ਤੋਂ ਜਿਹੜੀਆਂ ਇੱਕ ਕਹਿ ਦਈਏ ਇੱਕ ਆਮ ਧਮਕੀਆਂ ਜਿਹੜੀਆਂ ਆਪਾਂ ਸੁਣਨ ਨੂੰ ਮਿਲਦੀਆਂ ਕਿ ਧਮਕੀ ਦੇ ਦੇਣੀ ਤੇ ਵੀਡੀਓ ਪਾ ਦੇਣੀ, ਉਹਦਾ ਨਿਕਲਣਾ ਉਹਦੇ ਵਿੱਚੋਂ ਕੱਖ ਕੁੱਖ ਨਹੀਂ। ਪਰ ਹਾਂ, ਦੂਜੇ ਪਾਸੇ ਸਾਡੇ ਕੁਝ ਗਿਆਨਾਂ ਸੌ, ਇੱਕ ਤਾਂ ਹੁੰਦਾ ਗਿਆਨੀ, ਇੱਕ ਆਪਣੇ ਬਣੇ ਗਿਆਨਾਂ ਸੌ। ਅੱਜ ਮੈਂ ਵੀਡੀਓ ਦੇਖ ਰਿਹਾ ਸੀ ਕਿ ਪਹਿਲਾਂ ਆਪਾਂ ਗੱਲ ਸ਼ੁਰੂ ਕਰਦੇ ਹਾਂ। ਪਹਿਲਾਂ ਉਹ ਬੰਦੇ ਨੇ ਕਹਿੰਦੇ ਜੀ ਖਾਲਿਸਤਾਨੀਆਂ ਜੀ, ਫਲਾਨਾ ਗੀ, ਧਮਕਾਂ ਗੀ। ਹਰੇਕ ਸਟੇਟ ਦੇ ਵਿੱਚ ਜੇ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਤਾਂ ਆਪਾਂ ਨੂੰ ਪੰਜਾਬੀ ਕਹਿੰਦੇ ਆ, ਇੰਡੀਆ ਵਿੱਚ ਰਹਿੰਦੇ ਆ ਇੰਡੀਅਨ ਕਹਿੰਦੇ ਆ, ਕੈਨੇਡਾ ਵਾਲੇ ਕੈਨੇਡਾ ਵਾਸੀ ਕਹਿੰਦੇ ਆ, ਪਾਕਿਸਤਾਨ ਦੇ ਵਿੱਚ ਰਹਿੰਦੇ ਆ ਤਾਂ ਪਾਕਿਸਤਾਨੀ ਕਹਿੰਦੇ ਆ। ਪਹਿਲੀ ਗੱਲ ਤਾਂ ਮੈਂ ਉਹਨਾਂ ਨੂੰ ਇਹ ਪੁੱਛਣਾ, ਤੁਸੀਂ ਜਿਹੜੇ ਨੂੰ ਖਾਲਿਸਤਾਨੀ ਕਹਿੰਦੇ ਹੋ, ਉਹ ਖਾਲਿਸਤਾਨ ਕਿੱਥੇ ਬਣਿਆ ਗਾ, ਕਿੱਥੇ ਹੈਗਾ ਗਾ? ਸਾਨੂੰ ਉਹਦੀ ਉਦਾਹਰਨ ਜ਼ਰੂਰ ਦੇ ਦਿਓ ਤੇ ਸਾਡੀ ਜਿਹੜੀ ਸੋਚ ਵਿੱਚ ਵਾਧਾ ਕਰ ਦਿਓ ਕਿ ਇੱਥੇ ਖਾਲਿਸਤਾਨ ਬਣਿਆ, ਉਸ ਬੰਦੇ ਦਾ ਖਾਲਿਸਤਾਨੀ ਨਾਮ ਧਰਿਆ ਜਾਂਦਾ ਜੇ ਕੋਈ ਮੁਲਕ ਹੋਵੇ। ਪਹਿਲੀ ਗੱਲ ਤਾਂ ਕੋਈ ਮੁਲਕ ਹੈ ਨਹੀਂ। ਦੂਜੀ ਗੱਲ ਉਸ ਗਿਆਨਾ ਸੋਹ ਨੇ ਕਹੀ ਆ ਕਿ ਜਿਹੜਾ ਗੁਰਪਤਵੰਤ ਪੰਨੂ ਦਾ ਮੂੰਹ ਕਾਲਾ ਕਰੂਗਾ, ਉਸ ਨੂੰ ਮੈਂ ਦਸ ਪੰਦਰਾਂ ਲੱਖ ਰੁਪਈਆ ਦੇਊਂਗਾ। ਉਸ ਤੋਂ ਪਹਿਲਾਂ ਉਸੇ ਵਿਅਕਤੀ ਵੱਲੋਂ ਇਹ ਕਿਹਾ ਜਾਂਦਾ ਕਿ ਭਿੰਡਰਾਂ ਵਾਲੇ ਨੇ ਕੌਮ ਮਰਵਾਤੀ, ਭਿੰਡਰਾਂ ਵਾਲੇ ਦੇ ਮੁੰਡੇ ਆਪ ਸੈੱਟ ਕਰਤੇ, ਤੇ ਜਾਂ ਤੁਸੀਂ ਫਲਾਨੇ ਦੇ ਮੁੰਡਿਆਂ ਨੂੰ ਕਿਉਂ ਭੜਕਾਉਂਦੇ ਹੋ, ਉਹ ਨਾਮ ਤੁਸੀਂ ਹੀ ਰੱਖ ਲਓ। ਕਿਉਂਕਿ ਪਹਿਲਾਂ ਸ਼ਿਵ ਸੈਨਾ ਵੱਲੋਂ ਵੀ ਕਰੋੜ ਦੀ ਮੰਗ ਕੀਤੀ ਗਈ ਸੀ, ਇੱਕ ਅੱਧਾ ਹੋਰ ਨੇ ਜਿਹੜੇ ਆਪਾਂ ਕਹਿ ਦਈਏ ਕਿ ਵੱਖ-ਵੱਖ ਜਿਹੜੇ ਮੁੱਦਿਆਂ ਤੇ ਬੋਲਦੇ ਨੇ, ਚਾਹੇ ਉਹ ਸ਼ਿਵ ਸੈਨਾ ਹੋਵੇ ਚਾਹੇ ਹੋਰ ਹੋਣ, ਤੇ ਉਹਨਾਂ ਵੱਲੋਂ ਵੀ ਜਿਹੜੀ ਇਹ ਗੱਲ ਗੁਰਪਤਵੰਤ ਪੰਨੂ ਤੋਂ ਪਹਿਲਾਂ, ਸਾਲ ਪਹਿਲਾਂ, ਛੇ ਮਹੀਨੇ ਪਹਿਲਾਂ ਇਹ ਗੱਲ ਕਹੀ ਗਈ ਸੀ ਕਿ ਗੁਰਪਤਵੰਤ ਪੰਨੂ ਦਾ ਜਿਹੜਾ ਮੂੰਹ ਕਾਲਾ ਕਰੂਗਾ, ਉਸ ਨੂੰ ਅਸੀਂ ਕਰੋੜ ਰੁਪਈਆ ਦੇਵਾਂਗੇ। ਪਰ ਇੱਕ ਸਾਡੇ ਗਿਆਨਾ ਸੋਹ ਨੇ, ਉਹ ਕਹਿੰਦੇ ਅਸੀਂ ਪੰਦਰਾਂ ਲੱਖ ਰੁਪਈਆ ਦੇਵਾਂਗੇ। ਚਲੋ ਖੈਰ, ਮੈਂ ਉਸ ਗਿਆਨਾ ਸੋਹ ਨੂੰ ਕਹਿਣਾ ਗਾ ਕਿ ਤੁਹਾਡੇ ਤੁਹਾਡਾ ਮੁੰਡਾ ਆਪਣੇ ਕੈਨੇਡਾ ਦੇ ਵਿੱਚ ਸੈੱਟ ਆ, ਤੁਸੀਂ ਆਪ ਕੈਨੇਡਾ, ਅਮਰੀਕਾ, ਸਾਰੇ ਦੇਸ਼ਾਂ ਵਿੱਚ ਘੁੰਮੇ ਹੋ, ਘੁੰਮਦੇ ਰਹਿੰਦੇ ਹੋ, ਹੁਣੀ ਥੋੜ੍ਹਾ ਜਿਹਾ ਟਾਈਮ ਹੋ ਗਿਆ ਕੈਨੇਡਾ ਦੇ ਵਾਪਸ ਆਏ ਹੋ, ਪਰ ਤੁਸੀਂ ਅਮਰੀਕਾ ਨੂੰ ਕਹਿ ਰਹੇ ਹੋ ਤੇ ਅਮਰੀਕਾ ਦੇ ਲੋਕਾਂ ਨੂੰ, ਮੁੰਡਿਆਂ ਨੂੰ, ਨੌਜਵਾਨਾਂ ਨੂੰ ਭੜਕਾ ਰਹੇ ਹੋ ਕਿ ਫਲਾਣੇ ਦਾ ਮੂੰਹ ਕਾਲਾ ਕਰ ਦਿਓ, ਅਸੀਂ ਪੰਦਰਾਂ ਲੱਖ ਦੇਵਾਂਗੇ, ਅਸੀਂ ਦਸ ਲੱਖ ਦੇਵਾਂਗੇ, ਅਸੀਂ ਕਰੋੜ ਦੇਵਾਂਗੇ। ਪਹਿਲੀ ਬੇਨਤੀ ਤਾਂ ਇਹ ਆ ਕਿ ਗਿਆਨਾ ਸੌ ਪਹਿਲਾਂ ਤੁਸੀਂ ਆਪ ਖੁਦ ਜਾ ਕੇ ਇਹ ਕੰਮ ਕਰੋ, ਕਿਉਂਕਿ ਨਾਲੇ ਤਾਂ ਤੁਹਾਡਾ ਪੰਦਰਾਂ ਲੱਖ ਰੁਪਈਆ ਬਚ ਜੂ, ਨਾਲੇ ਤੁਹਾਡੀ ਸੋਭਾ ਹੋਊ ਕਿ ਮਰਦਾਂ ਵਾਲਾ ਕੰਮ ਕੀਤਾ ਗਾ। ਜੇ ਤੁਹਾਤੋਂ ਆਪ ਤੋਂ ਨਹੀਂ ਹੁੰਦਾ ਤਾਂ ਤੁਹਾਡਾ ਮੁੰਡਾ ਨਾਲ ਹੀ ਬੈਠਾ ਗਾ ਅਮਰੀਕਾ ਦੇ, ਤੁਸੀਂ ਆਪਦੇ ਮੁੰਡੇ ਨੂੰ ਇਹ ਸੁਝਾਅ ਦਿਓ ਕਿ ਪੰਦਰਾਂ ਲੱਖ ਨਾਲ ਤਾਂ ਆਪਣਾ ਘਰੇ ਰਹਿ ਜੂਗਾ, ਨਾਲੇ ਆਪਣੀ ਬੱਲੇ ਬੱਲੇ ਹੋ ਜੂ, ਦੋ ਚਾਰ ਕਰੋੜ ਜਿਹੜਾ ਹੋਰ ਦੁਨੀਆ ਗੀ ਉਹ ਦੇ ਦੂ, ਤੇ ਨਾਲੇ ਜਿਹੜੀਆਂ ਸਰਕਾਰਾਂ ਨੇ ਤੁਹਾਡੀ ਪਿੱਠ 'ਤੇ ਆ ਖੜਨਗੀਆਂ। ਇਹ ਕੰਮ ਤੁਸੀਂ ਆਪਣੇ ਹੱਥੀਂ ਕਰੋ। ਤੁਸੀਂ ਕਹਿੰਦੇ ਹੋ ਕਿ ਫਲਾਨੇ ਨੇ ਮੁੰਡੇ ਮਰਵਾਤੇ, ਫਲਾਨੇ ਨੇ ਇਸ ਤਰ੍ਹਾਂ ਕਰਤਾ। ਹੁਣ ਮੈਂ ਵੀ ਕਹਿਣਾ ਗਾ ਤੁਹਾਨੂੰ ਕਿ ਤੁਸੀਂ ਵੀ ਲੋਕਾਂ ਦੇ ਮੁੰਡੇ ਨਾ ਮਰਵਾਓ, ਨਾ ਫਾਲਤੂ ਬਿਆਨਬਾਜ਼ੀ ਕਰੋ, ਕਿਉਂਕਿ ਤੁਹਾਡੀ ਜਿਹੜੀ ਆਪਾਂ ਕਹਿੰਦੇ ਰੋਜ਼ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ, ਅੱਗ ਲਾਊ ਜਿਹੜੀ ਹੁੰਦੀ ਹੈ, ਤੁਸੀਂ ਅੱਗ ਲਾ ਕੇ ਡੱਬੂ ਕੰਧ 'ਤੇ ਵਾਲੀ ਗੱਲ ਕਰਦੇ ਹੋ, ਕਿਉਂਕਿ ਤੁਹਾਡੇ ਪੱਲੇ ਥੱਲੇ ਕੁਛ ਨਹੀਂ। ਤੁਸੀਂ ਇੱਕ ਬਿਆਨ ਦੇਤਾ ਵਿਊਆਂ ਦੇ ਖਾਤਰ ਕਿ ਵਿਊ ਮੇਰੇ ਆ ਜਾਣਗੇ। ਮੈਂ ਇੱਕ ਇਸ ਤੋਂ ਪਹਿਲਾਂ ਵੀ ਗੱਲ ਕੀਤੀ ਸੀ ਇਸ ਗਿਆਨਾ ਸੌਂ ਦੇ ਨਾਲ ਵੀ ਸਿੱਧੂ ਮੂਸੇਵਾਲੇ ਬਾਰੇ। ਮੈਨੂੰ ਕਹਿੰਦਾ ਸਿੱਧੂ ਮੂਸੇਵਾਲੇ ਬਾਰੇ ਮੈਨੂੰ ਕੋਈ ਸਵਾਲ ਨਾ ਪੁੱਛੀ, ਕਹਿੰਦਾ ਵੀ ਉਹ ਇਸ ਤਰ੍ਹਾਂ ਇਸ ਤਰ੍ਹਾਂ। ਕਹਿਣ ਦਾ ਭਾਵ ਕਿ ਸਿੱਧੂ ਮੂਸੇਵਾਲਾ ਇੱਕ ਉਹ ਲੋਕ ਗਾਇਕ ਸੀ ਜਿਹੜੀ ਸਾਰੀ ਦੁਨੀਆ ਦੇ ਵਿੱਚ ਆਪਾਂ ਕਹਿ ਦਈਏ ਕਿ ਝੰਡੀ ਸੀ, ਜਿਹਨੇ ਮਰਨ ਤੋਂ ਬਾਅਦ ਵੀ ਜਿਹੜਾ ਉਹਦਾ ਲੱਖਾਂ ਫੋਲੋਵਰ, ਕਈ ਕਰੋੜਾਂ ਫੋਲੋਵਰ ਬਣ ਗਏ। ਉਸ ਨੌਜਵਾਨ ਦੇ ਜਿਹੜੇ ਉਹ ਫੁੱਲ ਚੜਾਉਂਦੇ ਨੇ, ਉਸ ਤੋਂ ਡਰਦੇ ਕਿ ਮੇਰੇ ਮੂੰਹ 'ਚੋਂ ਕਦੇ ਗਲਤ ਬਿਆਨਬਾਜ਼ੀ ਨਾ ਹੋ ਜੇ। ਗਿਆਨਾ ਸੌ ਕਹਿੰਦਾ ਵੀ ਉਹਦੇ ਬਾਰੇ ਸਵਾਲ ਨਾ ਪੁੱਛੀ। ਮੈਂ ਇਹਨਾਂ ਲੋਕਾਂ ਨੂੰ ਕਹਿਣਾ ਗਾ, ਚਾਹੇ ਉਹ ਸ਼ਿਵ ਸੈਨਾ ਵਾਲੇ ਹੋਣ, ਚਾਹੇ ਕੋਈ ਹੋਰ ਹੋਵੇ, ਚਾਹੇ ਸਾਡੇ ਧਰਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਆਪੂ ਗਿਆਨੀ ਬਣੇ ਬੈਠੇ ਹੋਣ, ਅੰਦਰ ਬਹਿ ਕੇ ਵੀਡੀਓ ਪਾ ਦੇਣੀ ਆ ਤੇ ਅੱਗ ਲਾ ਦੇਣੀ ਆ, ਅੱਜ ਅਸੀਂ ਐਂ ਕਰਤਾ ਜੀ, ਬਾਹ ਕਰਤਾ। ਮੇਰੀ ਇੱਕੋ ਬੇਨਤੀ ਆ, ਵੀਡੀਓ ਲੰਬੀ ਹੁੰਦੀ ਆ ਤੇ ਮੈਂ ਵੀਡੀਓ ਨੂੰ ਮੁਕਾਉਣ ਦਾ ਮੁਕਾਉਂਦਾ ਗਾ ਇੱਕ ਬੇਨਤੀ ਕਰਕੇ ਕਿ ਮੇਰੀ ਬੇਨਤੀ ਫੇਰ ਆ ਉਸ ਗਿਆਨਾ ਸਿਉਂ ਨੂੰ ਕਿ ਪੰਦਰਾਂ ਲੱਖ ਰੁਪਈਆ ਤੂੰ ਨਾ ਤਾਂ ਤੇਰਾ ਪੰਦਰਾਂ ਲੱਖ ਬਚ ਜੂਗਾ, ਨਾਲੇ ਤੂੰ ਅਰਬਪਤੀ ਬਣ ਜਾਏਗਾ। ਤੂੰ ਜਿੱਥੇ ਜਿੱਥੇ ਖਾਲਿਸਤਾਨੀ ਕਹਿਣਾ ਉਹਨਾਂ ਦੇ ਮੂੰਹ ਕਾਲੇ ਕਰਦੇ। ਤੂੰ ਸਿਮਰਜੀਤ ਮਾਨ ਦਾ ਜਿਹੜਾ ਕਹਿਣਾ ਗਾ ਕਿ ਸਿਮਰਜੀਤ ਮਾਨ ਖਾਲਿਸਤਾਨੀ ਆ, ਉਹ ਮੇਰੇ ਹੱਥ ਲਾ ਕੇ ਦੇਖੇ। ਤੇਥੋਂ ਮਰੀ ਲੋਕ ਤੋਂ ਕਰਾਉਣਾ ਕੀ ਹੈ ਲੋਕਾਂ ਨੇ, ਤੇਥੋਂ ਹੱਥ ਲਾ ਕੇ ਕਰਾਉਣਾ ਕੀ ਆ? ਇਹੋ ਜਿਹੇ ਗਿੱਦੜ ਤਾਂ ਲੱਖ ਹੀ ਜਿਹੜੇ ਨੇ ਫੇਸਬੁੱਕਾਂ 'ਤੇ ਆਮ ਆਪਾਂ ਦੇਖਦੇ ਹਾਂ ਭੌਂਕਦੇ, ਕਤੀੜਾਂ ਦੇਖ ਦੇਖਦੇ ਰੋਜ਼ ਹੀ ਭੌਂਕਦੇ ਦੇਖਦੇ ਹਾਂ, ਕਦੇ ਉਹਦੇ ਖਿਲਾਫ ਬਿਆਨ ਦੇ ਦੇਣਾ, ਕਦੇ ਉਹਦੇ ਖਿਲਾਫ ਬਿਆਨ ਦੇਣਾ, ਸਿਰਫ ਆਪਣੀ ਟੀ ਆਰ ਪੀ ਵਧਾਉਣ ਲਈ, ਆਪਣੀ ਵਿਊ ਖਾਤਰ ਵਧਾਉਣ ਲਈ। ਹੋਰ ਪੱਲੇ ਤੁਹਾਡੇ ਕੱਖ ਨਹੀਂ, ਜ਼ੀਰੋ ਤੁਸੀਂ ਬੰਦੇ ਹੈਗੇ ਹੋ। ਕੁੱਤਾ ਤੁਹਾਨੂੰ ਪਛਾਣਦਾ ਨਹੀਂ। ਮਿੰਨਤਾਂ ਲੋਕਾਂ ਦੀ ਤੁਸੀਂ ਕਰਦੇ ਫਿਰਦੇ ਹੋ ਕਿ ਸਾਡੇ ਨਾਲ ਗਰੁੱਪ ਬਣਾਓ ਜੀ, ਸਾਡੇ ਨਾਲ ਰਹੋ ਜੀ, ਇਸ ਤਰ੍ਹਾਂ ਕਰੋ ਜੀ, ਇਸ ਤਰ੍ਹਾਂ ਕਰੋ ਜੀ। ਸਰਕਾਰ ਉਦੋਂ ਆ ਚੱਕ ਇਹਨਾਂ ਨੂੰ ਗਨਮੈਨ ਦੇ ਦੇ ਦਿੰਦੀ ਆ, ਇਹ ਜਾ ਕੇ ਗਨਮੈਨ ਮਿਲ ਜਾਂਦੇ ਆ, ਅੰਦਰ ਜਾ ਕੇ ਇਹਨਾਂ ਦਾ ਇੱਕ ਸਾਰਾ ਪ੍ਰੋਗਰਾਮ ਬਣਿਆ ਹੋਇਆ, ਸਟੂਡੀਓ ਬਣਿਆ ਗਾ, ਉਹਦੇ ਵਿੱਚ ਇਹ ਵੀਡੀਓ ਪਾਉਂਦੇ ਆ, ਇਹਨਾਂ ਨੂੰ ਵਿਊ ਆਉਂਦੇ ਆ, ਵਿਊ ਤੋਂ ਬਾਅਦ ਇਹਨਾਂ ਨੂੰ ਡਾਲਰ ਆਉਂਦੇ ਆ। ਤਾਂ ਇਹਨਾਂ ਲੋਕਾਂ ਦੀ ਔਕਾਤ ਇੰਨੀ ਕੁ ਆ। ਮੈਂ ਲੋਕਾਂ ਨੂੰ ਵੀ ਕਹੂੰਗਾ ਲੋਕਾਂ ਦੇ ਨੌਜਵਾਨਾਂ ਨੂੰ ਕਹੂੰਗਾ, ਕਿਸੇ ਨੂੰ ਭੜਕਣ ਦੀ ਜ਼ਰੂਰਤ ਨਹੀਂ। ਜੇ ਕੋਈ ਬਿਆਨ ਦਿੰਦਾ ਗਾ, ਸਿੱਖ ਕੌਮ ਉਹਨੂੰ ਆਪੇ ਉਹ ਹੋ ਜਾਂਦਾ ਗਾ, ਕਿਉਂਕਿ ਸਿੱਖ ਕੌਮ ਬਹੁਤ ਅਨਮੋਲ ਆ। ਇਹਨਾਂ ਨੇ ਇਹਨਾਂ ਦੇ ਅੰਦਰ ਨਾ ਤਾਂ ਸਿੱਖੀ ਆ, ਨਾ ਕੁਝ ਹੋਰ ਆ। ਸਿਰਫ ਇਹ ਤਾਂ ਕਹਿੰਦੇ ਆ ਕਿ ਅੰਮ੍ਰਿਤ ਵੀ ਨਾ ਛਕੋ। ਇਹ ਤਾਂ ਹਰੇਕ ਗੱਲ ਤੇ ਕਟਾਸ ਕਰਦੇ ਆ, ਬਾਣੀ ਤੇ ਵੀ ਕਟਾਸ ਕਰਦੇ ਨੇ। ਤੇ ਮੈਂ ਬੇਨਤੀ ਕਰਦਾਗਾ ਕਿ ਲੋਕਾਂ ਦੇ ਮੁੰਡਿਆਂ ਨੂੰ ਨਾ ਭੜਕਾਓ, ਨਾ ਮਰਵਾਓ। ਜਿਹੜਾ ਕੰਮ ਕਰਨਾ ਤੁਸੀਂ ਖੁਦ ਜਾ ਕੇ ਕਰਿਆਓ, ਉੱਥੇ ਜਾ ਕੇ ਅਮਰੀਕਾ ਵਿੱਚ ਕਰ ਲਓ। ਇੱਥੇ ਸਿਮਰਜੀਤ ਮਾਨ ਬੈਠਾ ਗਾ, ਉਹਦਾ ਮੂੰਹ ਕਰ ਲਓ, ਕਹਿਣਾ ਤੁਸੀਂ ਕਰਨਾ ਗਾ ਅਸੀਂ, ਉਹਦੇ ਪੱਲੇ ਹੋ ਜਾਓ, ਦੁਆਲੇ ਹੋ ਜਾਓ, ਜਾਂ ਜਾਂ ਜਿਹੜਾ ਤੁਹਾਨੂੰ ਖਾਲਸਾ ਨਹੀਂ ਲੱਗਦਾ ਉਹਦਾ ਕਰ ਲਓ। ਇਹ ਐਵੇਂ ਫਾਲਤੂ ਦੀਆਂ ਗੱਲਾਂ 'ਚ ਕੋਈ ਫਾਇਦਾ ਨਹੀਂ। ਇਹ ਅੱਜ ਆਪਾਂ ਕਹਿੰਦੇ ਹਾਂ ਕਿ ਹਾਂ, ਜਿਹੜਾ ਕਿ ਪੰਜਾਬ ਸਰਕਾਰ ਜਾਂ D G P ਜਾਂ ਕਿਸੇ ਵੀ ਪੰਜਾਬੀ ਨੂੰ ਕਿਸੇ ਵੀ ਮਤਲਬ ਇੰਡੀਆ ਸਟੇਟ ਦੇ ਵਿੱਚ ਬੈ- ਬੰਦਾ ਬੈਠਾ, ਉਸ ਨੂੰ ਧਮਕੀ ਦੇਣਾ ਬਹੁਤ ਵੱਡਾ ਇੱਕ ਅਪਰਾਧਿਕ ਮਾਮਲਾ ਗਾ। ਅਜਿਹੀਆਂ ਮੈਂ ਵੀ ਕਹਿਣਾ ਗਾ ਕਿ ਲੋਕਾਂ ਦੇ ਮੁੰਡਿਆਂ ਨੂੰ ਮਰਵਾਉਣ ਦੀ ਖਾਤਰ ਅਜਿਹੀਆਂ ਬਿਆਨਬਾਜ਼ੀਆਂ ਨਾ ਕਰੋ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।